ਬੋਲੋ ਸਵਾਮੀ ਜੀ ਮਹਾਰਾਜ ਕੀ ਜੈ। ਸ਼ਿਵ ਸਵਰੂਪ ਆਤਮਾ ਕੈਲਾਸ਼ ਧਾਮ ਨਦੀ ਪਾਰ ਵਾਲੇ ਸਵਾਮੀ ਜੀ ਦੀ ਕੁਟੀਆ ਦੇ ਵਿੱਚ ਚੌਦਾਂ ਤਰੀਕ ਨੂੰ ਮਕਰ ਸੰਕ੍ਰਾਂਤੀ ਨੂੰ ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਕੀ ਕਹਿਣਾ ਹੈ ਟਰਸਟ ਦੇ ਪ੍ਰਧਾਨ ਹੈਪੀ ਧੀਮਾਨ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਇਸ ਦਿਨ ਕੀ ਕੀ ਪ੍ਰੋਗਰਾਮ ਨਦੀ ਪਾਰ ਵਾਲੇ ਸਵਾਮੀ ਜੀ ਦੀ ਕੁਟੀਆ ਦੇ ਵਿੱਚ ਕਰਵਾਏ ਜਾ ਰਹੇ ਨੇ। ਹੈਪੀ ਵੀਰ ਜੀ, ਕੀ ਕੀ ਪ੍ਰੋਗਰਾਮ ਹੈ ਜਿਹੜੇ ਮਕਰ ਸੰਕ੍ਰਾਂਤੀ ਨੂੰ ਕਰਵਾਏ ਜਾ ਰਹੇ ਹੈ ਕੈਲਾਸ਼ ਧਾਮ 'ਚ?
ਪਹਿਲਾਂ ਜੀ ਸਵਾਮੀ ਜੀ ਮਹਾਰਾਜ ਕੀ ਜੈ। ਅ, ਹਰੇਕ ਅ, ਮਕਰ ਸੰਕ੍ਰਾਂਤੀ ਜਿਕਣਾ ਮਾਘੀ ਦੇ ਆਪਣਾ ਭੰਡਾਰਾ ਲੱਗਦਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਇਸ ਵਾਰ ਵੀ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਜੀ ਭੰਡਾਰੇ ਦੀਆਂ।
ਹਾਂਜੀ ਹਾਂਜੀ।
ਗੰਨੇ ਦੀ ਰਸ ਦੀ ਖੀਰ ਬਹੁਤ ਘੱਟ ਮਿਲਦੀ ਹੈ ਜਿਹੜੀ, ਉਹ ਸਾਡੇ ਇੱਥੇ ਵਰਤੂੰਗੀ ਜੀ ਭੰਡਾਰੇ 'ਚ, ਤੇ ਬਾਕੀ ਆਲੂ ਛੋਲੇ ਦੀ ਸਬਜ਼ੀ ਤੇ ਅ, ਚਪਾਤੀ ਤੇ ਹੋਰ ਵੱਖ-ਵੱਖ ਚੀਜ਼ਾਂ।
ਬਿਲਕੁਲ ਜੀ।
ਤੇ ਇਹਦੇ 'ਚ ਨਾਲ ਸਵੇਰ ਸਾਡੇ ਸਟਾਰਟਿੰਗ 'ਚ ਸਵੇਰ ਹਵਨ ਹੋਣਗੇ ਜੀ।
ਜੇ
ਹਵਨ ਤੋਂ ਬਾਅਦ ਸਾਡੇ ਜਿਹੜੇ ਅ, ਆਪਣੇ ਅ, ਸੰਗੀਤ ਵਾਲੀ ਸਾਡੀ ਪਾਰਟੀਆਂ, ਅ, ਜਿੱਦਾਂ ਸ਼ੌਂਕੀ ਜੀ ਹੋ ਗਏ, ਰਣਵੀਰ ਜੀ, ਕੁਲਦੀਪ ਜੀ, ਵਿੱਕੀ, ਹੋਰ ਜਿੰਨੇ ਵੀ ਸਾਡੇ ਲੋਕਲ ਛਿੰਦਾ ਜੀ ਕਲਾਕਾਰ ਹੈ, ਉਹ ਸਾਰੇ ਆਪਣੇ ਭਜਨ ਸੁਣਾਉਣਗੇ। ਤੇ ਸੁਬਾਹ ਤਕਰੀਬਨ ਨੌ ਵਜੇ ਸ਼ੁਰੂ ਹੋ ਜਾਂਦਾ ਜੀ ਤੇ ਸ਼ਾਮ ਨੂੰ ਛੇ ਸੱਤ ਵਜੇ ਤੱਕ ਚੱਲਦਾ ਜੀ ਪੂਰਾ ਭੰਡਾਰਾ। ਤੇ ਸਵਾਮੀ ਜੀ ਮਹਾਰਾਜ ਦਾ ਭੰਡਾਰਾ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਏਰੀਏ 'ਚ ਕੀ ਨਾਰਥ ਜ਼ੋਨ 'ਚ ਸਭ ਨੂੰ ਮੰਨਿਆ ਹੋਇਆ ਭੰਡਾਰੇ ਹੁੰਦੇ ਆ ਜੀ। ਤੇ ਦੂ
ਵੀਰ ਜੀ, ਜਦੋਂ ਵੀ ਭੰਡਾਰਾ ਹੁੰਦਾ ਹੈ ਤੇ ਦੂਰ ਦੂਰ ਤੇ ਲੋਕ ਸ਼ਰਧਾਲੂ ਬੜੇ ਆਉਂਦੇ ਆ, ਤੇ ਕਿਸ ਤਰ੍ਹਾਂ ਕੰਟਰੋਲ ਕਰਦੇ ਹੋ, ਕਿਉਂਕਿ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ ਜੀ?
ਹਾਂ ਵੀਰ ਜੀ, ਇੱਕ ਤਾਂ ਸਾਡੀ ਟੀਮ ਹੈਗੀ ਹੈ, ਸਾਡੇ ਕੋਲ ਸੇਵਾਦਾਰ ਬਹੁਤ ਹੈ। ਜਿੱਦਾਂ ਨਿਹੋਰ ਕੇ ਸਾਡੇ ਨਾਲੇ ਪਿੰਡ ਪੈਂਦਾ, ਉਹ ਸਾਰਾ ਪਿੰਡ ਸਾਡੇ ਇੱਥੇ ਅ, ਲੰਗਰ ਦੀ ਸੇਵਾ ਕਰਦੇ ਆ, ਬਣਾਉਂਦੇ ਵੀ ਹੈ, ਵਰਤਾਉਂਦੇ ਵੀ ਹੈ ਔਰ ਸੇਵਾ ਵੀ ਕਰਦੇ। ਬਾਕੀ ਸਾਨੂੰ ਲੋਕਲ ਕੁਰਾਲੀ ਦੇ ਸਾਰੇ ਟਰਾਈ ਸਿਟੀ ਦੇ ਜਿੰਨੇ ਵੀ ਸਾਡੇ ਸੇ ਸੇਵਾਦਾਰ ਹੈ ਜੀ, ਉਹ ਬਿਨਾਂ ਬਿਨਾਂ ਕਹੇ ਤੇ ਸੇਵਾ ਕਰਦੇ ਆ ਜੀ ਸਾਡੇ ਕੋਲ।
ਲੰਗਰ ਦੇ ਲਈ ਕੁਝ ਲੋਕ ਸੇਵਾ ਦੇਣੀ ਚਾਹੁੰਦੇ ਹੁੰਦੇ ਆ, ਉਹ ਕਦੋਂ ਤੱਕ ਸੇਵਾ ਦੇ ਸਕਦੇ ਆ?
ਜੀ ਜੀ ਜਦ ਤੱਕ ਅ- ਅੱਜ ਤੋਂ ਸ਼ੁਰੂ ਹੈ, ਜਦ ਮਰਜ਼ੀ ਦੇ ਦਿਓ ਜੀ, ਜਦ ਤੱਕ ਲੰਗਰ ਚੱਲਦੇ। ਜਿੱਦਣ ਭੰਡਾਰਾ ਉੱਧਰ ਵੀ ਦੇ ਸਕਦੇ ਆ। ਜਿੰਨਾ ਥੋੜਾ ਸਮਾਨ ਆਊਗਾ ਅਸੀਂ ਲੰਗਰ ਚ ਪਾਈ ਜਾਣਾ ਜੀ।
ਤੇ
ਧੀਮਾਨ ਸਾਹਿਬ, ਇੱਕ ਖੀਰ ਦਾ ਜ਼ਿਕਰ ਕੀਤਾ ਹੈ, ਇੱਕ ਸੁਣਨ ਦੇ ਵਿੱਚ ਆਇਆ ਕਿ ਇੱਕ ਅਜਿਹੀ ਖੀਰ ਤਿਆਰ ਹੁੰਦੀ ਹੈ ਜਿਹੜੀ ਕਈ ਬਿਮਾਰੀਆਂ ਨੂੰ ਜਿਹੜੀ ਖਤਮ ਕਰਦੀ ਹੈ। ਥੋੜ੍ਹੀ ਸੰਗਤ ਨੂੰ ਉਹ ਵੀ ਜਾਣਕਾਰੀ ਦਿਓ ਜੀ, ਉਹ ਕਿਵੇਂ ਤਿਆਰ ਹੁੰਦੀ ਹੈ ਤੇ ਕਿਹੜੀਆਂ ਬਿਮਾਰੀਆਂ ਨੂੰ ਜ਼ਿਆਦਾ ਅਸਰ ਕਰਦੀ, ਕਦੋਂ ਖਿਲਾਈ ਛਕਾਈ ਜਾਂਦੀ ਹੈ ਜੀ?
ਅ, ਵੀਰ ਜੀ, ਨਹੀਂ, ਉਹ ਜਿਹੜੀ ਖੀਰ ਹੈ ਉਹਦਾ ਲਹਿਦਾ ਹੁੰਦਾ ਜੀ ਉਹ ਪ੍ਰੋਗਰਾਮ। ਇਸ ਖੀਰ ਨਾਲ ਤਾਂ ਇਹ ਸਿਰਫ ਗੰਨੇ ਦੀ ਰਸ ਦੀ ਖੀਰ ਹੈ ਜੀ।
ਇਹ ਨਾਰਮਲ?
ਹਾਂਜੀ ਹਾਂਜੀ, ਉਹ ਚੰਦਰ ਗ੍ਰਹਿ ਜਿਹੜਾ ਹੁੰਦਾ ਜੀ ਆਪਣਾ ਚੰਦਰ- ਚੰਦਰ ਦੀਆਂ ਕਿਰਨਾਂ ਨਾਲ ਜਿਹੜੀਆਂ ਬਣਦੀ ਹੈ ਜੀ।
ਓਕੇ
ਪਿੱਛੇ ਗੁਰੂ ਨਾਨਕ ਜਯੰਤੀ ਨੂੰ ਹੋਈ ਸੀ ਜੀ ਉਹ। ਤੇ ਉਹਦੇ ਵਿੱਚ ਕੀ ਹੁੰਦਾ ਜੀ, ਉਹ ਸਾ- ਜੋ ਸਵਾਮੀ ਜੀ ਦੀ ਵਿਧੀ ਦੱਸੀ ਹੋਈ ਹੈ, ਜੋ ਦਵਾਈਆਂ ਹੁੰਦੀਆਂ ਉਹ ਪਾ ਕੇ ਉਹ ਸਾਰੀ ਰਾਤ ਆਪਾਂ ਅ, ਚੰਦਰਮਾ 'ਚ ਰੱਖਦੇ ਹਾਂ ਜੀ। ਉਹਦੀ ਕਿਰਨਾਂ 'ਚ ਜੋ ਵੀ ਹੁੰਦੀ ਹੈ ਉਹਦੀ ਅ, ਜੋ ਹੋਣਾ ਉਹਦੀ ਸ਼ਕਤੀ ਹੁੰਦੀ ਹੈ, ਉਹਦੇ 'ਚ ਨਾਲ ਪ੍ਰਗਟ ਹੋ ਕੇ ਜੋ ਬਾਅਦ 'ਚ ਹੀ ਚਾਰ ਕੁ ਵਜੇ ਉਹਨੂੰ ਅ, ਸਾਰੀ ਸੰਗਤ 'ਚ ਡਿਸਟ੍ਰੀਬਿਊਟ ਕਰਦੇ ਹਾਂ ਜੀ।
ਜੀ।
ਉਹਦੇ ਨਾਲ ਦਮ- ਦਮੇ ਦੀ ਬਿਮਾਰੀ ਦੇ।
ਵੀਰ ਜੀ, ਕੁਟੀਆ ਦੇ
ਅ, ਜਿਹੜਾ ਕੋਈ ਖਾਸ ਦਿਨ ਹੁੰਦਾ ਹੈ ਜੀ ਉਸ ਦਾ ਸਾਲ ਦੇ ਵਿੱਚ ਜਾਂ ਕੋਈ ਵੀ ਮਹੀਨੇ ਚ ਛਕਾਈ?
ਹਾਂ, ਸ਼ਰਦ ਪੂਰਨਿਮਾ ਜੀ, ਉਹ ਸ਼ਰਦ ਪੂਰਨਿਮਾ ਇੱਕ ਸਾ- ਸਾਲ 'ਚ ਇੱਕ ਵਾਰੀ ਆਉਂਦੀ।
ਹਰ ਪੂਰਨਿਮਾ, ਸਾਲ ਚ ਇੱਕ ਵਾਰ।
ਵੀਰ ਜੀ, ਕੁਟੀਆ ਦੇ ਵਿੱਚ ਦਵਾਈਆਂ ਦਿੱਤੀਆਂ ਜਾਂਦੀਆਂ ਤੇ ਉਹ ਕਿਹੜੀ ਕਿਹੜੀ ਬਿਮਾਰੀ ਦੀ ਦਵਾਈ ਦਿੱਤੀ ਜਾਂਦੀ ਹੈ ਤੇ ਟਾਈਮ ਕੀ ਹੈ ਜੀ?
ਆਜੋ ਨਹੀਂ ਆਏ, ਆਜੋ ਦੋ ਮਿੰਟ ਗੱਲਾਂ ਕਰ ਰਹੇ। ਆਜੋ ਆਜੋ ਰਣਵੀਰ ਜੀ, ਕੋਈ ਗੱਲ ਨਹੀਂ, ਦੋ ਦੋ
ਟਾਈਮ ਸਵੇਰੇ ਸਾਡੇ ਤਕਰੀਬਨ ਅੱਠ ਵਜੇ ਆ ਜਾਂਦੇ ਜੀ ਸਤਪਾਲ ਜੀ, ਤੇ ਉਹ ਸਾਢੇ ਬਾਰਾਂ ਵਜੇ ਤੱਕ ਬੈਠਦੇ ਆ।
ਹੂੰ ਹੂੰ
ਉਹਦੇ ਬਾਅਦ ਫਿਰ ਤਿੰਨ ਤੇ ਅ, ਸ਼ਾਮ ਨੂੰ ਸਾਢੇ ਚਾਰ ਵਜੇ ਤੱਕ ਫਿਰ ਸਾਡੀ ਸ਼ਾਮ ਨੂੰ ਦਵਾਈ ਵੰਡ ਹੁੰਦੀ ਹੈ ਜੀ। ਇਹ 'ਚ ਕਾਫੀ ਤਰ੍ਹਾਂ ਦੀ ਦਵਾਈ ਹੈ। ਇੱਕ ਬੜੀ ਗੋਲੀ ਹੈ ਜੋ ਕੈਂਸਰ ਦਾ ਵੀ ਇਲਾਜ ਕਰਦੀ ਹੈ। ਤੇ ਹੁਣ ਤਾਂ ਤਕਰੀਬਨ ਸਾਨੂੰ ਪਤਾ ਨਹੀਂ ਪੰਜਾਹ ਤੇ ਸੱਠ ਤੱਕ ਰੋਜ਼ ਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ ਜੀ, ਤੇ ਕਾਫੀ ਦਵਾਈ ਸਾਡੀ ਵਰਤੋਂ 'ਚ ਆ ਰਹੀ ਹੈ ਤੇ ਵਾਕਈ ਇਫੈਕਟਿਵ ਹੈ ਲੋਕਾਂ ਨੂੰ ਕਾਫੀ ਹੈ।
ਆ ਗਏ ਸਰ।
ਕੀ ਅਪੀਲ ਕਰਦੇ ਹੋ ਸ਼ਰਧਾਲੂਆਂ ਨੂੰ ਜੀ?
ਸ਼ਰਧਾਲੂ ਨੂੰ ਬੇਨਤੀ ਹੱਥ ਜੋੜ ਕੇ, ਆਓ ਕੁਟੀਆ, ਨਾਲੇ ਰੌਣਕ ਮੇਲਾ ਦੇਖੋ, ਨਾਲੇ ਲੰਗਰ ਛਕੋ ਜੀ, ਨਾਲੇ ਮਹਾਰਾਜ ਜੀ ਦੇ ਦਰਸ਼ਨ ਕਰੋ, ਮਨੋਕਾਮਨਾ ਆਪਣੀਆਂ ਪੂਰੀਆਂ ਕਰੋ ਤੇ ਸਵਾਮੀ ਜੀ ਮਹਾਰਾਜ ਕੀ ਜੈ।
ਕੀ ਜੈ। ਠੀਕ ਸਰ, ਕੀ ਪ੍ਰੋਗਰਾਮ ਕਰਵਾਇਆ ਜਾ ਰਿਹਾ ਮਕਰ ਸੰਕ੍ਰਾਂਤੀ ਨੂੰ ਜੀ?
ਮਕਰ ਸੰਕ੍ਰਾਂਤੀ ਦਾ ਜਿਹੜਾ ਤਿਉਹਾਰ ਹੈ, ਇਹ ਬਹੁਤ ਇੱਕ ਮਹੱਤਵਪੂਰਨ ਤਿਉਹਾਰ ਹੈਗਾ। ਇਸ ਦਿਨ ਜਿਹੜਾ ਸੂਰਜ ਹੈਗਾ ਉਹ ਮਕਰ ਰਾਸ਼ੀ 'ਚ ਪ੍ਰਵੇਸ਼ ਕਰਦੇ ਨੇ। ਜਦੋਂ ਸੂਰਜ ਮਕਰ ਸੰਕ੍ਰਾਂਤੀ 'ਚ ਪ੍ਰਵੇਸ਼ ਕਰਦਾ, ਉਹ ਇੱਕ ਪੁੰਨਿਆ ਕਾਲ ਮੰਨਿਆ ਜਾਂਦਾ ਹੈ, ਜਿਹਦੇ ਵਿੱਚ ਦਾਨ ਪੁੰਨ ਨੂੰ ਬਹੁਤ ਮਹੱਤਤਾ ਦਿੱਤੀ ਜਾਂਦੀ ਹੈ। ਜਿਵੇਂ ਕਿ ਅਸੀਂ ਪੰਜਾਬ ਦੇ ਵਿੱਚ ਦੇਖਦੇ ਹਾਂ, ਹਰੇਕ ਪਿੰਡ, ਹਰੇਕ ਗੁਰਦੁਆਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪਾਠ ਖੋਲ੍ਹ ਕੇ ਉਸ ਦਿਨ ਭੋਗ ਪਾਏ ਜਾਂਦੇ ਨੇ ਅਤੇ ਸੰਗਤ ਦੇ ਵਿੱਚ ਗੰਨੇ ਦੇ ਰਸ ਦੀ ਖੀਰ, ਮਾਂਹ ਛੋਲਿਆਂ ਦੀ ਦਾਲ, ਫੁਲਕਾ, ਇਹ ਸਾਦਾ ਜਿਹੜਾ ਭੋਜਨ ਆ ਉਹ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਹੈ। ਸਵਾਮੀ ਦੇ ਸਥਾਨ 'ਤੇ ਵੀ ਇੱਥੇ ਇਸ ਦਿਨ ਵੈਸੇ ਤਾਂ ਇਹ ਕਹਿੰਦੇ ਵੀ ਸਵਾਮੀ ਦਾ ਇਹ ਜਨਮ ਦਿਨ ਹੈ ਜਿਹੜਾ ਮਕਰ ਸੰਕ੍ਰਾਂਤੀ 'ਤੇ ਮਨਾਇਆ ਜਾਂਦਾ ਹੈ। ਸ੍ਰੀ ਗੁਰੂ ਜੀ ਨੇ ਕੁੰਡਲੀ ਦੇ ਵਿੱਚ ਕੱਢਿਆ ਸੀ ਅਤੇ ਇਸ ਦਿਨ ਜਿਹੜਾ ਹੈਗਾ ਮਕਰ ਸੰਕ੍ਰਾਂਤੀ ਦਾ ਜਿਹੜਾ ਤਿਉਹਾਰ ਇੱਥੇ ਭੰਡਾਰਾ ਲਗਾਇਆ ਜਾਂਦਾ ਹੈ। ਵੈਸੇ ਇਹ ਪ੍ਰਮੁੱਖ ਭੰਡਾਰਾ ਹੈ। ਪਹਿਲਾਂ ਸ਼ੁਰੂ ਸ਼ੁਰੂ 'ਚ ਇੱਕ ਭੰਡਾਰਾ ਮਨਾਇਆ ਜਾਂਦਾ ਸੀਗਾ। ਸਭ ਤੋਂ ਪਹਿਲਾਂ ਮਕਰ ਸੰਕ੍ਰਾਂਤੀ ਦਾ ਭੰਡਾਰਾ ਮਨਾਇਆ ਜਾਂਦਾ। ਹੁਣ ਨੰਬਰ ਦੋ 'ਤੇ ਸਵਾਮੀ ਜੀ ਦੀ ਬਰਸੀ, ਗੁਰੂ ਪੂਰਨਿਮਾ, ਨੰਬਰ ਤਿੰਨ 'ਤੇ ਸਵਾਮੀ ਜੀ ਦੀ ਬਰਸੀ ਮਨਾਈ ਜਾਂਦੀ ਹੈ। ਫਿਰ ਉਸ ਤੋਂ ਬਾਅਦ ਕ੍ਰਿਸ਼ਨਾਸ਼ਟਮੀ, ਕ੍ਰਿਸ਼ਨਾਸ਼ਟਮੀ ਤੋਂ ਬਾਅਦ ਫਿਰ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਹੈ, ਇਸ ਥਾਂ 'ਤੇ ਪੰਜ ਸਥਾਨ ਜਿਹੜੇ ਬੜੇ ਧੂਮਧਾਮ ਮਨਾਏ ਜਾਂਦੇ ਹਨ। ਲੱਖਾਂ ਦੀ ਤਾਦਾਦ ਜਿਹੜੇ ਲੋਕ ਇੱਥੇ ਦਰਸ਼ਨ ਕਰਨ ਆਉਂਦੇ ਨੇ ਅਤੇ ਸਵਾਮੀ ਜੀ ਦਾ ਜਿਹੜਾ ਗੁਣਗਾਨ ਕਰਦੇ ਨੇ ਅਤੇ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਇਸ ਦਿਨ ਇੱਥੇ ਗੰਨੇ ਦੇ ਰਸ ਦੀ ਖੀਰ ਬਣਦੀ ਆ। ਤਕਰੀਬਨ ਦੋ ਸੌ ਕੁਇੰਟਲ ਗੰਨੇ ਦੇ ਰਸ ਦੀ ਖੀਰ, ਬਾਈ ਤੇਈ ਕੁਇੰਟਲ ਜਿਹੜਾ ਵਿੱਚ ਹੈ ਚੌਲ ਪੈਂਦੇ ਨੇ, ਹੋਰ ਰੋਟੀ ਹੈ ਵੀਹ ਬਾਈ ਕੁਇੰਟਲ ਆਟੇ ਦੀ ਰੋਟੀ ਪੱਕਦੀ ਹੈ, ਆਲੂ ਆਲੂ ਛੋਲਿਆਂ ਦੀ ਸਬਜ਼ੀ ਬਣਦੀ ਹੈ।
ਤੇ ਹਾਂਜੀ,
ਕੀ ਸੰਗਤ ਨੂੰ ਅਪੀਲ ਕਰਦੇ ਹੋ ਸਰ? ਕੀ ਸੰਗਤ ਨੂੰ ਅਪੀਲ ਕਰਦੇ ਹੋ?
ਸੰਗਤ ਨੂੰ ਇਹੀ ਅਪੀਲ ਹੈ ਵੀ ਇੱਦਾਂ ਜਿਹੜੇ ਉਤਸਵ ਨੇ ਉਹ ਆਪ ਵੀ ਧੂਮ ਧਾਮ ਨਾਲ ਆ ਕੇ ਮਨਾਓ, ਆਪਣੇ ਬੱਚਿਆਂ ਨੂੰ ਵੀ ਗੁਰੂ ਘਰ ਨਾਲ ਜੋੜੋ, ਤਾਂ ਕਿ ਜਿਹੜੇ ਬੱਚੇ ਨੇ ਅੱਜ ਕੱਲ੍ਹ ਨਸ਼ਿਆਂ ਤੋਂ ਬਚੇ ਰਹਿਣ ਅਤੇ ਆਪਣੀ ਜਿਹੜੀ ਸੰਸਕ੍ਰਿਤੀ ਹੈ ਉਹਦੇ ਨਾਲ ਜੁੜੇ ਰਹਿਣ, ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗੇ ਕਿ ਸਾਡੇ ਇੰਡੀਆ ਦੇ ਵਿੱਚ ਜਿਹੜਾ ਹੈਗਾ ਇਹ ਜਿਹੜੇ ਤਿਉਹਾਰ ਹੈ ਮਨਾਏ ਜਾਂਦੇ ਹਨ। ਕਿਉਂਕਿ ਇਹ ਭਾਰਤ ਵਾਸਤੇ ਹੀ ਸੁਭਾਗਿਆ ਹੈ ਕਿ ਜਿਹੜੇ ਮਹਾਂਪੁਰਸ਼ ਹੈ ਉਹਨਾਂ ਦਾ ਜੋ ਜਨਮ ਹੈ, ਜਿਵੇਂ ਰਾਮਚੰਦਰ ਜੀ ਹੈ, ਇਹਨਾਂ ਦਾ ਜਨਮ ਵੀ ਇੱਥੇ ਸਾਡੇ ਨਾਰਥ ਰੀਜਨ 'ਚ ਹੋਇਆ। ਹਨੂੰਮਾਨ ਜੀ ਦਾ ਜਿਹੜਾ ਜਨਮ ਹੈ ਉਹ ਕਰਨਾਟਕਾ 'ਚ ਹੋਇਆ, ਉਹ ਦੱਖਣ ਸਾਈਡ ਹੋਇਆ। ਇਸ ਕਰਕੇ ਜਿਹੜੀ ਸੱਭਿਅਤਾ ਹੈਗੀ ਆ ਇਹ ਆਪਸ ਦੇ ਵਿੱਚ ਮਿਲਾਉਂਦੀ ਹੈ। ਰਾਮਚੰਦਰ ਜੀ ਔਰ ਹਨੂੰਮਾਨ ਜੀ ਦਾ ਬੜਾ ਪਿਆਰ ਸੀ। ਰਾਮਚੰਦਰ ਜੀ ਹਨੂੰਮਾਨ ਜੀ ਨੂੰ ਜਿਹੜਾ ਹੈਗਾ ਆਪਣੇ ਦਿਲ ਨਾਲ ਲਾਉਂਦੇ ਸੀਗੇ। ਹੁਣ ਰਾਮ ਜਨਮ ਉਤਸਵ ਮਨਾਇਆ ਜਾ ਰਿਹਾ ਹੈ। ਮੈਂ ਕਹਿੰਦਾ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਹਰ ਘਰ ਵਿੱਚ ਦੀਪਮਾਲਾ ਕਰਨੀ ਚਾਹੀਦੀ ਹੈ, ਰਾਮਚੰਦਰ ਜੀ ਦਾ ਗੁਣਗਾਨ ਕਰਨਾ ਚਾਹੀਦਾ ਹੈਗਾ। ਮੇਰੀ ਸਭ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਆਪਣੀ ਸੰਸਕ੍ਰਿਤੀ ਨਾਲ ਜੋੜਿਆ ਜਾਵੇ ਅਤੇ ਵੱਧ ਤੋਂ ਵੱਧ।
ਠੀਕ ਹੈ, ਧੰਨਵਾਦ।
ਬੋਲ ਸਵਾਮੀ ਮਹਾਰਾਜ ਕੀ
ਮਹਾਰਾਜ
ਮਹਾਰਾਜ ਕੀ
ਜੈ।
ਕੀ ਜੈ।
ਜੈ।
ਜੀ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਆਪਣਾ ਕਰਾਉਣੇ ਆ
ਬੋਲ ਸਵਾਮੀ ਜੀ ਮਹਾਰਾਜ ਕੀ ਜੈ।
ਜਗਦੇਵ ਜੀ ਜੱਗੂ, ਵੱਡੇ ਪੱਤਰਕਾਰ ਵੀਰ,
ਜਗਦੇਵ ਜੀ, ਕੀ ਪ੍ਰੋਗਰਾਮ ਹੈ?
ਇਹ ਜਿਹੜਾ ਚੌਦਾਂ ਤਰੀਕ ਨੂੰ ਮਾਘ ਦੇ ਮਹੀਨੇ 'ਚ ਜਿਹੜਾ ਪ੍ਰੋਗਰਾਮ ਕਰਾਇਆ ਜਾਂਦਾ ਹੈ ਸਵਾਮੀ ਜੀ ਦਾ, ਬੜੀ ਸ਼ਰਧਾ ਨਾਲ ਭੰਡਾਰਾ ਚਲਾਇਆ ਜਾਂਦਾ।
ਉਹਨਾਂ ਨਾਲ ਗੱਲਬਾਤ।
ਉਹਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨਦੀ ਪਾਰ ਕੁਰਾਲੀ ਕੁਟੀਆ 'ਚ। ਵੱਧ ਤੋਂ ਵੱਧ ਆਪਣੀ ਹਾਜ਼ਰੀ ਲਵਾ ਕੇ ਸਵਾਮੀ ਜੀ ਮਹਾਰਾਜ ਦੇ ਦਰਸ਼ਨ ਕਰਕੇ।
ਕੀ ਅਪੀਲ ਕਰਦੇ ਹੋ ਸੰਗਤ ਨੂੰ ਜੀ?
ਸੰਗਤ ਵੱਧ ਚੜ੍ਹ ਕੇ ਹਿੱਸਾ ਪਾਉਣ, ਕੁਟੀਆ 'ਚ ਆਉਣ ਤੇ ਦਰਸ਼ਨ ਕਰਨ ਸਵਾਮੀ ਜੀ ਮਹਾਰਾਜ ਦੇ।
ਅ, ਜੱਗੂ ਜੀ, ਵੱਡੀ।